ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਮਾਈ ਭਾਈ ਨੂੰ ਬੇਨਤੀ ਕਿ ਛੇ ਮਈ ਨੂੰ ਪਿੰਡ ਪੰਜਵੜ, ਜ਼ਿਲ੍ਹਾ ਤਰਨਤਾਰਨ ਵਿਖੇ ਭਾਊ ਪਰਮਜੀਤ ਸਿੰਘ ਜੀ ਪੰਜਵੜ ਹੋਣਾ ਦੀ ਪਹਿਲਾ ਪਹਿਲੀ ਵਰਸੀ, ਪਹਿਲਾ ਸ਼ਹੀਦੀ ਦਿਹਾੜਾ ਜਿਹੜਾ ਉਹ ਸੰਗਤਾਂ ਵੱਲੋਂ ਸਾਂਝੇ ਰੂਪ 'ਚ ਮਨਾਇਆ ਜਾ ਰਿਹਾ। ਸੋ ਅਸੀਂ ਉਹਨਾਂ ਸਾਰੇ ਹੀ ਵੀਰਾਂ ਭੈਣਾਂ ਨੂੰ ਅਪੀਲ ਕਰਦੇ ਹਾਂ ਜਿਹੜੇ ਖਾੜਕੂ ਲਹਿਰ ਦੇ ਵੇਲੇ ਵੀ ਸੱਚ ਦੇ ਨਾਲ ਖੜੇ ਰਹੇ ਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਗੁਰੂ ਪਾਤਸ਼ਾਹ ਦੇ ਆਦਰਸ਼ ਨੇ, ਹਲੇਮੀ ਰਾਜ ਦਾ, ਖਾਲਸੇ ਦੇ ਬੋਲਬਾਲੇ ਦਾ ਜੋ ਸੰਗਰਾਮ ਚੱਲ ਰਿਹਾ, ਉਸ ਨੂੰ ਅਸਲੀ ਜਾਮਾ ਪਹਿਨਾਉਣ ਦੇ ਇੱਛੁਕ ਨੇ, ਸਹਿਯੋਗੀ ਨੇ, ਹਮਦਰਦ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਭਾਊ ਪਰਮਜੀਤ ਸਿੰਘ ਜੀ ਪੰਜਵੜ ਹੋਣਾ ਦੀ ਜਿਹੜੀ ਪਹਿਲੀ ਵਰਸੀ ਹੈ, ਉੱਥੇ ਆਪਣੀ ਹਾਜ਼ਰੀ ਲਵਾਈਏ ਔਰ ਉੱਥੇ ਜਿੱਥੇ ਅਸੀਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਯਾਦ ਕਰੀਏ ਔਰ ਸੰਗਰਾਮ ਦੇ ਜੋ ਆਉਣ ਵਾਲੇ।